ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਤੁਸੀਂ ਸਭ, ਤੁਹਾਡੀ ਫੈਮਿਲੀ ਸਭ ਮਜ਼ੇ 'ਚ ਹੋਣਗੇ, ਨਜ਼ਾਰੇ ਲੈਂਦੇ ਹੋਣਗੇ, ਕਿਉਂਕਿ ਨਵੇਂ ਸਾਲ ਜਦੋਂ ਚੜ੍ਹਦਾ ਹੈ, ਹਰ ਇੱਕ ਬੰਦੇ ਨੂੰ ਇਹੋ ਉਮੀਦ ਹੁੰਦੀ ਹੈ ਵੀ ਸਾਰਾ ਜਿਹੜਾ ਸਾਲ ਨਵਾਂ ਚੜ੍ਹਿਆ ਹੈ, ਚੰਗਾ ਚੜ੍ਹੇ ਸਾਰਿਆਂ ਵਾਸਤੇ। ਹਰ ਕੋਈ ਇਹੋ ਦੁਆ ਕਰਦਾ ਹੈ, ਕੋਈ ਗੁਰਦੁਆਰੇ ਜਾ ਕੇ, ਕੋਈ ਮੰਦਰ ਜਾ ਕੇ, ਕੋਈ ਜਿੱਥੇ ਵੀ ਕੋਈ ਪੂਜਦੇ ਹੋਵੇ ਰੱਬ ਨੂੰ, ਉੱਥੇ ਜਾ ਕੇ ਇਹੋ ਹੀ ਦੁਆ ਕਰਦੇ, ਚਲੋ ਜੀ ਸਾਲ ਸਾਰਿਆਂ ਵਾਸਤੇ ਚੰਗਾ ਚੜ੍ਹੇ। ਬਾਕੀ ਦੋਸਤੋ, ਇਹ ਗੱਲ ਕਰਦੇ ਹਾਂ ਅਸੀਂ ਅੱਜ USA ਦੀ। ਉਹ ਤੁਸੀਂ ਸਾਰੇ ਲੋਕ ਖਬਰਾਂ ਦੇਖਦੇ ਹੀ ਹੋ, ਤੁਹਾਨੂੰ ਪਤਾ ਹੀ ਹੈ। ਖਾਸ ਕਰਕੇ ਜਿਹੜੇ ਲੋਕ ਵਿਦੇਸ਼ ਜਾਣਾ ਚਾਹੁੰਦੇ ਵੇ, ਉਹਨਾਂ ਦਾ ਤਾਂ ਖਿਆਲ ਹੀ ਹੁੰਦਾ ਹਰ ਚੀਜ਼ ਦੀ ਜਾਣਕਾਰੀ ਲੈਣੀ। ਅਮਰੀਕਾ ਬਾਰੇ ਤਾਂ ਸਭ ਨੂੰ ਇਹੋ ਪਤਾ ਵੀ ਉੱਥੇ ਵੈਸੇ ਤਾਂ ਵੀਜ਼ਾ ਲੈਣਾ ਔਖਾ ਹੈਗਾ, ਲੇਕਿਨ ਲੋਕ ਜ਼ਿਆਦਾ ਡੌਂਕੀ 'ਚ ਜਾਂਦੇ ਸੀ ਵਾਇਆ ਮੈਕਸੀਕੋ। ਹਜ਼ਾਰਾਂ ਦੇ ਹਿਸਾਬ ਨਾਲ ਉੱਥੇ ਬੰਦੇ ਪਹੁੰਚੇ ਹੁੰਦੇ ਸੀ। ਜਦੋਂ ਟਾਈਮ ਮਿਲਦਾ ਸੀ ਡੌਂਕੀ ਲਾ ਜਾਂਦੇ ਸੀ ਅਤੇ ਕਈ ਵਿਚਾਰੇ ਰਸਤੇ ਵਿੱਚ ਹੀ ਏਜੰਟ ਖਤਮ ਕਰ ਦਿੰਦੇ ਸੀ, ਤਮਾਮ ਕਰ ਦਿੰਦੇ ਸੀ ਕੰਮ ਸਾਰਾ ਹੀ। ਬੜੇ ਲੋਕ ਵਿਚਾਰੇ ਉੱਥੇ ਰਸਤੇ 'ਚ ਹੀ ਮਰ ਗਏ ਵੇ ਅਤੇ ਜਿਹੜੇ ਬਚ ਜਾਂਦੇ ਸੀ ਉਹ ਬਾਰਡਰਾਂ 'ਤੇ ਡੌਂਕਰ ਵਾੜ ਦਿੰਦੇ ਸੀ ਉਹਨਾਂ ਨੂੰ, ਜਿੰਨੇ ਇੰਤਜ਼ਾਮ ਕੀਤਾ ਹੁੰਦਾ ਸੀ ਪੈਸੇ ਧੇਲੇ ਦਾ। ਉਹ ਦੋਸਤੋ ਰਸਤਾ ਹੋ ਗਿਆ ਜੀ ਬਿਲਕੁਲ ਬੰਦ। ਹੁਣ ਹੋ ਗਈ ਅਮਰੀਕਾ 'ਚ ਬਹੁਤ ਸਖਤੀ। ਇਸ ਕਰਕੇ ਕਿਤੇ ਹੋਰ ਨਾ ਭੁਲੇਖੇ ਏਜੰਟਾਂ ਨੂੰ ਪੈਸੇ ਦੇ ਦੇਣਾ ਵੀ ਤੁਹਾਨੂੰ USA ਛੱਡ ਆਏਗਾ। ਉਹ ਪੈਸੇ ਵੀ ਖਰਾਬ ਹੋਣੇ ਜੇ ਅਤੇ ਨੁਕਸਾਨ ਵੀ ਤੁਹਾਡਾ ਹੋਣਾ ਜੇ। ਹੋਰ ਤੁਸੀਂ ਕੋਈ ਦੇਸ਼ ਦੇਖ ਸਕਦੇ ਹੋ ਜਾਣ ਬਾਰੇ। ਬਾਕੀ ਅਮਰੀਕਾ ਦਾ ਸਿਸਟਮ ਹੈਗਾ ਜੇ ਬੰਦ। ਉੱਥੇ ਜਿਹੜੇ ਬੰਦੇ ਚੋਰੀ ਰਹਿੰਦੇ ਪਏ ਨਾ, ਉਹਨਾਂ ਨੂੰ ਵੀ ਵਾਪਸ ਜਾਣਾ ਪੈਣਾ ਹੈਗਾ, ਕਿਉਂਕਿ ਅੱਗੋਂ ਪੇਪਰ ਬਣਨੇ ਨਹੀਂ ਹੈਗੇ ਅਤੇ ਜਦੋਂ ਪੇਪਰ ਨਹੀਂ ਬਣਨੇ ਤਾਂ ਕਿੰਨਾ ਚਿਰ ਚੋਰੀ ਰਹੋਗੇ? ਛਾਪੇ ਪੈਣੇ ਸ਼ੁਰੂ ਹੋ ਗਏ ਵੇ। ਜਿਹੜੀ ਰਹਿੰਦੀ ਖੂੰਹਦੀ ਕਸਰ ਹੈ, ਡੇ ਬਾਈ ਡੇ ਹੋਰ ਸਖਤੀ ਹੋ ਜਾਣੀ ਹੈ, ਕਿਉਂਕਿ ਅਮਰੀਕਾ 'ਚ ਬਹੁਤ ਆਦਮੀ ਚੋਰੀ ਰਹਿੰਦੇ ਹੈਗੇ ਵੇ। ਖਾਸ ਕਰਕੇ ਜਿਹੜੇ ਮੈਕਸੀਕੋ ਦੇ ਲੋਕ, ਉਹ ਵੀ ਬੜੇ ਰਹਿੰਦੇ ਉੱਥੇ ਅਤੇ ਪੰਜਾਬੀ ਅਤੇ ਗੁਜਰਾਤੀ ਜਾਂਦੇ ਹੀ ਇਸੇ ਰਸਤੇ ਸੀ। ਅੱਗੇ ਕੋਈ ਨਾ ਕੋਈ ਉਹਨਾਂ ਦੇ ਵਾਕਫ ਹੁੰਦੇ ਸੀ, ਰਿਸ਼ਤੇਦਾਰ, ਯਾਰ ਦੋਸਤ, ਕਹਿੰਦੇ ਆ ਜਾ ਕੋਈ ਨਹੀਂ ਸੰਭਾਲ ਲਾਂਗੇ। ਜੋ ਵੀ ਉੱਥੇ ਸਿਸਟਮ ਸੀ ਉਹ ਚੱਕਰ ਚਲਾ ਕੇ ਰਹਿਣਾ ਸ਼ੁਰੂ ਕਰ ਦਿੰਦੇ ਸੀ। ਕਈ ਛੋਟੇ ਛੋਟੇ ਬੱਚੇ, ਫੈਮਲੀਆਂ ਉੱਥੇ ਪਹੁੰਚੀਆਂ ਨਾਲ। ਕਈ ਵਿਚਾਰੇ ਰਸਤੇ 'ਚ ਤੰਗ ਹੁੰਦੇ ਸੀ ਅਤੇ ਕਈ ਰਸਤੇ 'ਚ ਮਰ ਖੱਪ ਵੀ ਜਾਂਦੇ ਸੀ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਵੀ ਬੰਦੇ ਦਾ ਜਾਨੀ ਨੁਕਸਾਨ ਹੋਵੇ। ਪੈਸੇ ਦਾ ਨੁਕਸਾਨ ਤਾਂ ਤੁਸੀਂ ਕਦੀ ਵੀ ਕਵਰ ਕਰ ਸਕਦੇ ਹੋ, ਜ਼ਿੰਦਗੀ ਮੌਕਾ ਮਿਲ ਗਿਆ। ਅਤੇ ਦੋਸਤੋ, ਜੇ ਜ਼ਿੰਦਗੀ ਚਲੀ ਗਈ ਤਾਂ ਇਹੋ ਜਿਹਾ ਅਮਰੀਕਾ ਕਿਸ ਕੰਮ ਹੈ? ਹੋਰ ਬੜੀ ਦੁਨੀਆ ਹੈਗੀ ਹੈ, ਹਰ ਕੋਈ ਤਰੱਕੀ ਕਰਦਾ ਹੈ। ਹਰ ਇੱਕ ਮੁਲਕ ਚਲੇ ਜਾਓ, ਜਿੱਥੇ ਵੀ ਚਲੇ ਜਾਓ, ਚਾਂਸ ਬਣ ਜਾਂਦੇ ਨੇ। ਥੋੜ੍ਹਾ ਬੰਦਾ ਹਿੰਮਤੀ ਚਾਹੀਦਾ, ਕੋਈ ਜਿਹੜਾ ਕਾਰੋਬਾਰ ਜਾਣਦਾ ਹੋਵੇ, ਕੋਈ ਨਾ ਕੋਈ ਰਸਤਾ ਲੱਭ ਲੈਂਦੇ ਨੇ। ਹਰ ਬੰਦੇ ਜਿਹੜੇ ਬਾਹਰ ਇੱਥੇ ਆ ਕੇ ਸੈੱਟ ਹੋਏ ਨਾ, ਘਰੋਂ ਕੋਈ ਸਿੱਖ ਕੇ ਨਹੀਂ ਆਏ, ਨਾ ਹੀ ਬਹੁਤ ਜ਼ਿਆਦਾ ਲੋਕਾਂ ਨੇ ਪੜ੍ਹਾਈਆਂ ਕੀਤੀਆਂ। ਤੁਸੀਂ ਇਹੋ ਜਿਹੇ ਬੰਦੇ ਵੇਖੋ ਜਿਨ੍ਹਾਂ ਬਹੁਤੀ ਪੜ੍ਹਾਈ ਵੀ ਨਹੀਂ ਕੀਤੀ ਅਤੇ ਉਹ ਵੀ ਬਾਹਰ ਸੈੱਟ ਏ। ਜਿਨ੍ਹਾਂ ਨੇ ਕਦੀ ਪਾਣੀ ਦਾ ਗਿਲਾਸ ਲੈ ਕੇ ਨਹੀਂ ਸੀ ਪੀਤਾ, ਉਹਨਾਂ ਵੀ ਯੂਰਪ 'ਚ ਆਪਣੇ ਰੈਸਟੋਰੈਂਟ ਖੋਲ੍ਹੇ ਜੇ। ਗੋਰੇ ਆ ਕੇ ਉੱਥੇ ਖਾਣਾ ਖਾਂਦੇ, ਇੰਨਾ ਟੇਸਟੀ ਖਾਣਾ ਬਣਦਾ, ਕਿਉਂਕਿ ਜਦੋਂ ਬੰਦਾ ਧੱਕੇ ਖਾਂਦਾ, ਉਹਨੂੰ ਐਕਸਪੀਰੀਅੰਸ ਹੋ ਜਾਂਦਾ ਵੀ ਜਦੋਂ ਲੋਕ ਉੱਥੇ ਰੈਸਟੋਰੈਂਟ ਕੰਮ ਕਰਦੇ ਵੇ, ਜਿਹੜੇ ਸਿਆਣੇ ਬੱਚੇ ਵੀ ਕੰਮ ਸਿੱਖ ਜਾਂਦੇ ਵੇ, ਸਿੱਖ ਕੇ ਆਪਣਾ ਕੰਮ ਖੋਲ੍ਹ ਲੈਂਦੇ ਵੇ ਅਤੇ ਠੀਕ ਠਾਕ ਕਮਾਈ ਕਰਦੇ ਵੇ। ਤੁਸੀਂ ਯੂਰਪ ਦੇ ਕਿਸੇ ਵੀ ਦੇਸ਼ ਚਲੇ ਜਾਓ, ਤੁਹਾਨੂੰ ਰੈਸਟੋਰੈਂਟ ਮਿਲਣਗੇ, ਖਾਸ ਕਰਕੇ ਇੰਡੀਅਨ। ਜਿਹੜੇ ਪਾਕਿਸਤਾਨ ਦੇ ਲੋਕ ਇਹ, ਬੰਗਲਾਦੇਸ਼ ਦੇ ਲੋਕ ਹੈ ਨਾ, ਉਹਨਾਂ ਵੀ ਇੰਡੀਅਨ ਨਾਂ ਰੱਖਿਆ ਹੋਇਆ ਹੈ ਖਾਣੇ ਦਾ ਰੈਸਟੋਰੈਂਟ ਦੇ ਬਾਹਰ ਤੁਸੀਂ ਕੋਈ ਵੀ ਦੇਖੋਗੇ, ਕਿਉਂਕਿ ਇੰਡੀਅਨ ਖਾਣੇ ਮਸ਼ਹੂਰ ਹੈਗੇ ਵੇ। ਇੱਕ ਮੁਲਕ ਵੱਡਾ ਹੈਗਾ, ਇੱਕ ਲੋਕ ਬੜਾ ਪਸੰਦ ਕਰਦੇ ਇੰਡੀਅਨ ਖਾਣਾ, ਖਾਸ ਕਰਕੇ ਸਮੋਸੇ, ਗੁਲਾਬ ਜਾਮੁਨ, ਭਟੂਰੇ, ਛੋਲੇ, ਹੋਰ ਟਿੱਕਾ ਵਗੈਰਾ ਸਭ ਖਾਣੇ ਗੋਰਿਆਂ ਨੂੰ ਨਾ ਆਉਂਦੇ ਜੀ। ਉਹਨਾਂ ਦੇਸੀਆਂ ਨੂੰ ਪਤਾ ਨਹੀਂ ਜਿੰਨੇ ਗੋਰਿਆਂ ਨੂੰ ਪਤਾ ਹੈਗਾ। ਕਈ ਲੋਕ ਰਸਤੇ ਜਾਓ ਤਾਂ ਪੁੱਛਣਗੇ, ਇੱਥੇ ਕੋਈ ਇੰਡੀਅਨ ਰੈਸਟੋਰੈਂਟ ਹੈਗਾ, ਜੋ ਕੋਈ ਨਵਾਂ ਟੂਰਿਸਟ ਆਇਆ ਹੁੰਦਾ। ਇਸ ਕਰਕੇ ਦੋਸਤੋ, ਤੁਹਾਨੂੰ ਵੀ ਹੁਣ ਨਾ ਅਮਰੀਕਾ ਦਾ ਖਹਿੜਾ ਛੱਡਣਾ ਪੈਣਾ ਹੈ। ਬੜੇ ਲੋਕੀ ਹੱਥ ਧੋ ਕੇ ਮਗਰ ਪਏ ਸੀ ਕੈਨੇਡਾ ਅਤੇ ਅਮਰੀਕਾ ਅਤੇ ਇੰਗਲੈਂਡ ਦੇ। ਇਹ ਤਿੰਨੇ ਮੁਲਕਾਂ 'ਚ ਅੱਜ ਕੱਲ੍ਹ ਹਾਲਾਤ ਹੈਗੇ ਜੀ ਬੜੇ ਖਰਾਬ, ਅਤੇ ਅਮਰੀਕਾ ਦੇ ਬਿਲਕੁਲ ਹੀ ਬੰਦ ਹੋ ਜਾਣਾ ਅਤੇ ਇੰਗਲੈਂਡ 'ਚ ਵੀ ਕੋਈ ਪੜ੍ਹਨ ਤੁਸੀਂ ਆ ਸਕਦੇ ਹੋ, ਕੰਮ ਕਾਰ ਦੇ ਇੱਥੇ ਹਾਲਾਤ ਖਰਾਬ ਵੀ, ਹੋਰ ਕੋਈ ਵੀਜ਼ਾ ਨਹੀਂ ਹੈਗਾ। ਹਾਂ, ਵਿਆਹ ਕਰਾ ਕੇ ਤੁਸੀਂ ਆ ਜਾਓ, ਉਹ ਵੀ ਜੇ ਤੁਹਾਡਾ ਪਾਰਟਨਰ ਚੰਗੇ ਪੈਸੇ ਕਮਾਉਂਦਾ ਪਿਆ, ਅਤੇ ਨਹੀਂ ਤਾਂ ਉਹ ਵੀ ਵੀਜ਼ਾ ਨਹੀਂ ਮਿਲਦਾ। Thank you.